ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਨਾ ਤੁਸੀਂ ਵੀ ਭਾਵੁਕ ਹੋ ਜਾਓਗੇ। ਇਸ ਵੀਡੀਓ ਵਿੱਚ ਤੁਸੀਂ ਇੱਕ ਪਿਤਾ ਨੂੰ ਵੇਖ ਸਕਦੇ ਹੋ ਜੋ ਕਿ ਸਾਰੇ ਡਾਕਟਰਾਂ ਦੇ ਸਾਹਮਣੇ ਹੱਥ ਜੋੜ ਕੇ ਤੁਰਿਆ ਆਉਂਦਾ ਹੈ, ਤੇ ਤੁਸੀਂ ਇਸ ਬੰਦੇ ਦਾ ਪਿੱਛੇ ਇੱਕ ਪੁੱਤ ਦੇਖ ਸਕਦੇ ਹੋ ਜੋ ਕਿ ਸੜਕ ਹਾਦਸੇ ਦੇ ਵਿੱਚ ਅਕਾਲ ਚਲਾਣਾ ਕਰ ਜਾਂਦਾ ਹੈ, ਜਿਸ ਤੋਂ ਬਾਅਦ ਇਹ ਪਿਤਾ ਆਪਣੇ ਪੁੱਤ ਦੇ ਸਰੀਰ ਨੂੰ ਹਸਪਤਾਲ ਦੇ ਵਿੱਚ ਦਾਨ ਕਰ ਦਿੰਦਾ ਹੈ। ਤੇ ਦੇਖੋ ਤੁਸੀਂ ਫਿਰ ਕਿਵੇਂ ਸਾਰਾ ਸਟਾਫ ਹੱਥ ਜੋੜ ਕੇ ਖੜਾ ਹੋ ਜਾਂਦਾ ਹੈ। ਆ ਤੁਸੀਂ ਵੀਡੀਓ ਵਿੱਚ ਨਰਸਾਂ ਵੇਖ ਸਕਦੇ ਹੋ ਕਿ ਕਿਵੇਂ ਉਸ ਬੰਦੇ ਨੂੰ ਸਤਿਕਾਰ ਦੇ ਰਹੀਆਂ ਨੇ। ਤੇ ਤੁਸੀਂ ਇਸ ਬੰਦੇ ਦਾ ਜਿਗਰਾ ਵੀ ਵੇਖੋ, ਆਪਣੇ ਪੁੱਤ ਨੂੰ ਗਵਾਉਣ ਤੋਂ ਬਾਅਦ ਵੀ ਇੱਕ ਚੰਗਾ ਕੰਮ ਕੀਤਾ ਇਸ ਬੰਦੇ ਨੇ, ਆਪਣੇ ਪੁੱਤ ਦੇ ਸਰੀਰ ਨੂੰ ਹਸਪਤਾਲ ਦੇ ਵਿੱਚ ਦਾਨ ਕਰ ਦਿੱਤਾ ਹੈ ਤਾਂ ਕਿ ਕਿਸੇ ਹੋਰ ਦੀ ਜਾਨ ਬਚ ਸਕੇ। ਤੇ ਇਸ ਬੰਦੇ ਦੇ ਨੇਕ ਕੰਮ ਲਈ ਵੇਖੋ ਡਾਕਟਰ ਤੇ ਸਾਰਾ ਸਟਾਫ ਕਿਵੇਂ ਹੱਥ ਜੋੜ ਕੇ ਉਸ ਬੰਦੇ ਦੇ ਸਤਿਕਾਰ ਦੇ ਵਿੱਚ ਖੜੇ ਹੋ ਜਾਂਦੇ ਨੇ। ਜਿੱਥੇ ਬੱਚੇ ਆਪਣੇ ਮਾਂ-ਬਾਪ ਦੀ ਜਿਉਂਦੇ ਜੀ ਕਦਰ ਨਹੀਂ ਕਰਦੇ, ਉੱਥੇ ਹੀ ਇਸ ਬੱਚੇ ਨੇ ਆਪਣੇ ਪਿਤਾ ਦਾ ਮਰਨ ਤੋਂ ਬਾਅਦ ਵੀ ਨਾਮ ਰੌਸ਼ਨ ਕਰਕੇ ਰੱਖ ਦਿੱਤਾ ਹੈ। ਸੋ ਦੋਸਤੋ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜਰੂਰ ਲਿਖਿਓ ਜੀ ਅਤੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਅਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਦਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਤੇ, ਉਦੋਂ ਤੱਕ ਰੱਬ ਰਾਖਾ।